ਅਦਾਕਾਰ ਤੇ ਨਿਰਮਾਤਾ ਰਾਜ ਕੁੰਦਰਾ ਨੇ ਆਪਣੇ ਵਾਅਦੇ ਨੂੰ ਪੂਰਾ ਕਰਦਿਆਂ ਫਿਰੋਜ਼ਪੁਰ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਜਿਹੜਾ ਹੈ 15 ਮੱਝਾਂ ਭੇਂਟ ਕੀਤੀਆਂ ਨੇ ਤੇ ਉੱਥੇ ਹੀ ਉਹ ਵਿਸ਼ੇਸ਼ ਤੌਰ ਤੇ ਬੰਬਈ ਤੋਂ ਪਹੁੰਚ ਕੇ ਪਿੰਡ ਬਡਾਲਾ ਸਥਿਤ ਗੁਰਦੁਆਰਾ ਸ਼੍ਰੀ ਢਾਬਸਰ ਸਾਹਿਬ ਵਿਖੇ ਸੇਵਾ ਨਿਭਾਉਣ ਆਏ ਨੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਫਤਿਹ।
ਆਪਾਂ ਕੁਝ ਡੇਢ ਮਹੀਨਾ ਪਹਿਲਾਂ ਅਜਨਾਲਾ ਗਏ ਸੀਗੇ, ਜਿਸ ਟਾਈਮ ਹੜ੍ਹ ਨਵਾਂ ਨਵਾਂ ਆਇਆ ਸੀ ਉੱਥੇ ਔਰ ਬਹੁਤ ਹੀ ਜ਼ਿਆਦਾ ਨੁਕਸਾਨ ਦੇਖਿਆ ਆਪਾਂ। ਫਿਰ ਵੀ ਟਰਾਲੇ ਭਰ ਕੇ ਖਾਣਾ ਪੀਣਾ ਬਹੁਤ ਕੁਝ ਆਇਆ ਸੀ ਉਸ ਟਾਈਮ ਤੇ। ਉਸ ਟਾਈਮ ਤੇ ਵੀ ਮੈਂ ਸੋਨੀ ਭਾਈ ਨੂੰ ਕਿਹਾ ਸੀਗਾ ਕਿ ਅਸਲੀ ਮਦਦ ਡੇਢ ਦੋ ਮਹੀਨੇ ਬਾਅਦ ਹੋਣੀ ਹੈ, ਜਿਹੜੀ ਹੁਣ ਸਾਨੂੰ ਨਜ਼ਰ ਆ ਰਹੀ ਹੈ, ਜਦ ਪਾਣੀ ਨੀਚੇ ਚਲਾ ਗਿਆ ਹੈ, ਰੇਤਾ ਨਜ਼ਰ ਆ ਰਿਹਾ ਹੈ ਔਰ ਕਈ ਲੋਕਾਂ ਦੇ ਘਰ 'ਚ ਤਾਂ ਮਤਲਬ ਰੋਜ਼ੀ ਰੋਟੀ ਖਤਮ ਹੋ ਗਈ ਹੈ, ਜਿਨ੍ਹਾਂ ਦੇ ਘਰ ਸੀਗੇ ਮੱਝਾਂ ਔਰ ਜੋ ਵੀ ਆਪਣਾ ਪਸ਼ੂ ਪੰਛੀ ਜਿਹੜੇ ਹੜ੍ਹ ਵਿੱਚ ਗਏ ਸੀਗੇ, ਸੋ ਰੁੜ ਗਏ ਸੀਗੇ।
ਰੁੜ ਗਏ ਸੀਗੇ ਬਾਈ, ਫਸਲਾਂ ਰੁੜ ਗਈਆਂ ਸੀਗੀਆਂ।
ਹਾਂਜੀ, ਤਾਂ ਬਸ ਸੋਨੀ ਭਾਈ ਨੇ ਕਿਹਾ ਸੀਗਾ ਕਿ ਆਪਾਂ ਆ ਕੇ।
ਸੋ ਬਾਈ ਅਸੀਂ ਇੱਕ ਫਿਲਮ ਕਰ ਰਹੇ ਸੀਗੇ ਉਦੋਂ ਮੇਹਰ, ਸਾਡੀ ਫਿਲਮ ਦੀ ਪ੍ਰਮੋਸ਼ਨ ਚੱਲ ਰਹੀ ਸੀ ਉਦੋਂ, ਹਨਾ। ਸੋ ਫਿਲਮ ਵੀ ਸਾਡੀ ਅਸੀਂ ਪੰਜਾਬ ਦੇ ਨਾਲ ਰਿਲੇਟ, ਹਨਾ, ਪੰਜਾਬ ਦਾ ਮੁੱਦਾ, ਪੰਜਾਬ ਦੀ ਕਹਾਣੀ ਜੜ੍ਹਾਂ ਜੁੜੀ ਹੋਈ ਸੀਗੀ। ਸੋ ਬਾਈ ਨੂੰ ਉਹ ਕਨਸੈਪਟ ਬਹੁਤ ਪਸੰਦ ਸੀਗਾ। ਸਾਡੇ ਡਾਇਰੈਕਟਰ ਸਾਹਿਬ ਸੀਗੇ ਰਕੇਸ਼ ਮਹਿਤਾ ਜੀ। ਉਹ ਫਿਲਮ ਦੌਰਾਨ ਹੀ ਸਾਨੂੰ ਹੜ੍ਹਾਂ ਦੀ ਨਿਊਜ਼ ਮਿਲੀ, ਹਨਾ, ਇਸ ਪਾਸੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਬਾਈ ਜਦੋਂ ਆਏ ਸੀਗੇ ਇੱਧਰਲੇ ਪਾਸੇ, ਜਦੋਂ ਸਾਰੇ, ਹਨਾ, ਉਦੋਂ ਕਲਾਕਾਰ ਲੱਗੇ ਹੋਏ ਸੀਗੇ, ਸਾਰੇ ਲੋਕੀ ਆ ਰਹੇ ਸੀਗੇ, ਬਾਈ ਹੋਰੇ ਵੀ ਆਪਣੇ ਵੱਲੋਂ ਥੋੜੀ ਬਹੁਤੀ ਮਦਦ ਲੈ ਕੇ ਆਏ ਸੀ। ਤਾਂ ਬਾਈ ਦੇ ਮਨ 'ਚ ਖਿਆਲ ਆਇਆ ਸੀਗਾ ਵੀ ਯਾਰ ਹੁਣ ਤਾਂ ਬਹੁਤ ਲੋਕ ਮਦਦ ਲੈ ਕੇ ਆ ਰਹੇ ਨੇ, ਸ਼ਾਇਦ ਇਹ ਲੋਕ ਬਾਅਦ 'ਚ ਓਨਾ ਨਹੀਂ ਆ ਸਕਣਗੇ ਜਿੰਨਾ ਇਹਨਾਂ ਨੂੰ ਬਾਅਦ 'ਚ ਲੋੜ ਹੋਊਗੀ। ਸੋ ਬਾਈ ਨੇ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਮੱਝਾਂ ਦੇਵਾਂਗੇ। ਸੋ ਅਸੀਂ ਅੱਜ ਪਹਿਲੀ ਅਲਾਟ ਸਾਡਾ ਮੱਝਾਂ ਦਾ 15 ਮੱਝਾਂ ਅੱਜ ਅਸੀਂ ਲੈ ਕੇ ਆਏ ਸੀਗੇ। ਸੋ ਅੱਜ ਮੱਝਾਂ ਇੱਥੇ ਲੋੜਵੰਦ ਬੰਦਿਆਂ ਨੂੰ।